ਸਰਹੱਦੀ ਕਸਬਾ ਬਮਿਆਲ ਦੇ ਨਜ਼ਦੀਕ ਪਿੰਡ ਅਨਿਆਲ ਦੇ ਵਿੱਚ ਕਣਕ ਦੇ ਨਾੜ ਨੂੰ ਅੱਗ ਲੱਗਣ ਦੇ ਕਾਰਨ ਕਰੀਬ ਚਾਰ ਘਰਾਂ ਦਾ ਸਮਾਨ ਸੜ ਕੇ ਸੁਆਹ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਨਜ਼ਦੀਕੀ ਪਿੰਡ ਮਨਵਾਲ ਤੋਂ ਕਿਸੇ ਅਗਿਆਤ ਕਿਸਾਨ ਵੱਲੋਂ ਆਪਣੀ ਫਸਲ ਦੇ ਨਾੜ ਨੂੰ ਲਗਾਈ ਗਈ ਸੀ, ਜੋ ਕਿ ਹਵਾ ਦੇ ਬਹਾਵ ਕਾਰਨ ਇਹਨਾਂ ਕਿਸਾਨਾਂ ਦੇ ਖੇਤਾਂ ਵਿੱਚ ਵੀ ਪਹੁੰਚ ਗਈ ਅਤੇ ਕਿਸਾਨਾਂ ਵੱਲੋਂ ਖੇਤਾਂ ਦੇ ਵਿੱਚ ਬਣਾਏ ਗਏ ਘਰਾਂ ਨੂੰ ਅੱਗ ਲੱਗਣ ਦੇ ਕਾਰਨ ਘਰਾਂ ਵਿੱਚ ਪਿਆ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ ਅਤੇ ਇਸ ਦੇ ਨਾਲ ਹੀ ਲਗਭਗ ਅਠਾਰਾਂ ਟਿੱਪਰ ਤੂੜੀ ਵੀ ਸੜ ਕੇ ਸੁਆਹ ਹੋ ਗਈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹੂੰ ਹੂੰ। ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਸਾਰੀ ਬਣਾਉਣੇ ਯਾਰ, ਟੈਨਸ਼ਨ ਨਾ ਲੈ। ਸਾਰਿਆਂ ਨੇ ਜਿਹਦਾ ਜਿਹਦਾ ਹੈਗਾ ਉਹ ਇੱਕ ਜਣੇ ਆ ਜਾਓ ਬਸ, ਬੜੇ ਆ। ਚਲੋ ਕੋਈ ਗੱਲ ਨਹੀਂ।
ਯਾਰ ਆਏ ਵੀ ਇਹਨੇ ਰਲੀ ਮੁਲੀ ਗਈ ਇੱਥੇ ਸਾਡੇ ਉਹਨੇ ਕਿ ਸਾਡੇ ਝੁੰਬਰ ਤੇ ਇੱਥੇ।
ਕਾਕੇ ਇੱਧਰੋਂ ਜੀ। ਹਾਂਜੀ ਭਾਜੀ, ਕੀ ਹੋਇਆ ਇਹ?
ਮੇਰਾ ਨਾਂ ਜੋਨੀ ਸ਼ਰਮਾ ਹੈ ਅਤੇ ਮੈਂ ਦੋ ਤੋਂ ਤਿੰਨ ਰੀਪਰ ਭੋ ਤੂੜੀ ਸੀਗੀ ਅਤੇ ਇੱਕ ਸੈਡੀ ਸੀ, ਉਹ ਸੜ ਕੇ ਰਾਖ ਹੋ ਗਈ ਹੈ। ਮਨਵਾਲ ਵਾਲੇ ਪਾਸੋਂ ਕਿਤੋਂ ਅੱਗ ਆਈ ਹੈ, ਅੱਗ ਲੱਗ ਕੇ ਸਾਰਾ ਹੀ ਰਾਖ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੋ ਵੀ ਸਾਡਾ ਮੁਆਵਜ਼ਾ ਬਣਦਾ, ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਭਾਈ।
ਮੈਂ ਤਿਲਕ ਰਾਜ ਪਿੰਡ ਨਿਹਾਲ ਤੋਂ, ਤੇ ਸਾਡਾ ਮਤਲਬ ਬੂਟੇ ਲਾਏ ਦੇ ਅਸੀਂ, ਦੋ ਪੁਆੜੇ ਬੰਨੇ ਦੇ ਸੀ, ਛੇ ਸੌ ਬੂਟਾ ਲਾਇਆ ਸਫੇਦੇ ਦਾ, ਸਾਰਾ ਝੁਲਸ ਗਿਆ ਸਾਰਾ ਹੀ ਵਿੱਚ।
ਕੀ ਹੋਇਆ ਕੀ ਭਾਈ?
ਇਹ ਅੱਗ ਲੱਗੀ ਹੈ, ਇੱਧਰੋਂ ਸਿੱਧੀ ਗਈ ਹੈ, ਮਨਵਾਲ ਵਾਲੇ ਪਾਸਿਓਂ ਅੱਗ ਲੱਗੀ ਹੈ। ਸਾਡੇ ਭਰਾ ਦੇ ਝੁੰਬਰ ਵੀ ਸੜ ਗਏ ਨੇ ਔਰ ਪੁਆੜੇ ਵੀ ਸੜ ਗਏ ਨੇ।
ਤੋ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਨੇ ਆ ਵੀ ਜਿੰਨਾ ਵੀ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਾ ਕੇ, ਤੋ ਗਰੀਬ ਬੰਦੇ ਅਸੀਂ ਬੜੀ ਮੁਸ਼ਕਲ ਨਾਲ ਉਹ ਮਤਲਬ ਜਿਹੜੀ ਤੂੜੀ ਖਰੀਦੀ ਸੀ, ਜਿਹੜੀ ਕਿ ਉਹਨਾਂ ਅਠਾਰਾਂ ਸੌ ਰੁਪਇਆ ਪਰ ਰੀਪਰ ਦਿੱਤੇ ਸੀ, ਤੋ ਅਸੀਂ ਛੇ ਰੀਪਰ ਜਿਹੜੇ ਸਟਾਏ ਦੇ ਸੀ ਉਹ ਸਾਰੇ ਵਿੱਚੇ ਸੁਆਹ ਹੋ ਗਏ। ਔਰ ਬੂਟੇ ਘੱਟੋ ਘੱਟ ਪੰਜ ਛੇ ਸੌ ਬੂਟਾ ਸਫੇਦੇ ਦਾ ਸੀ ਸਾਡਾ, ਵੀਹ ਵੀਹ ਫੁੱਟ ਉਹਦੀ ਹਾਈਟ ਹੋਈ ਦੀ, ਸਾਰਾ ਝੁਲਸਿਆ ਗਿਆ ਵਿੱਚ ਹੀ। ਤੋ ਅਸੀਂ ਇਹ ਮੰਗ ਕਰਨੇ ਆ ਕਿ ਸਾਡਾ ਜਿਹੜਾ ਬਣਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ।
ਹਾਂਜੀ ਹਾਂਜੀ, ਕੀ ਹੋਇਆ ਜੀ?
ਇਹ ਜੀ ਅੱਗ ਆਈ ਹੈ ਮਨਵਾਲੋਂ।
ਜੀ।
ਤੇ ਅਸੀਂ ਮੈਂ ਤਾਂ ਮੌਕੇ ਤੇ ਇੱਥੇ ਹਾਂ।
ਜੀ।
ਡੰਗਰ ਬੱਝੇ ਦੇ ਮੈਂ ਉਹ ਕੱਢੀ ਉੱਥੋਂ ਲਿਆਂਦੇ, ਖੁਰਲੀ ਬੰਨੇ ਨੇ, ਖੁਰਲੀ ਬੰਨ੍ਹ ਕੇ ਤੇ ਕਿਸੇ ਦੇ ਹੋਰ ਨਾਲ ਉਹ ਕੱਢੇ ਨੇ, ਆਪਣੇ ਮੈਂ ਮਤਲਬ ਕੱਢੇ ਬਾਹਰ, ਰੱਸੇ ਰੁੱਸੇ ਵੱਢੇ ਨੇ। ਰੱਸੇ ਵੱਢਦੇ ਵੱਢਦੇ ਮੇਰੇ ਮਤਲਬ ਢਬਰੀ ਦੀ ਅੱਗ ਪਈ ਹੈ ਅੰਦਰ। ਸਗੋਂ ਥੋੜ੍ਹੇ ਪੈਸੇ ਵੀ ਰੱਖੇ ਦੇ ਸੀ ਉਹ ਮਤਲਬ ਕਿਸੇ ਦੇਣ ਦੂਣ ਵਾਸਤੇ, ਉਹ ਵੀ ਨਾਲ ਹੀ ਮੇਰੇ ਕੱਪੜੇ ਕੁੱਪੜੇ ਜੋ ਬਿਸਤਰੇ ਜੋ ਕੱਪੜੇ ਜੋ ਵੀ ਹੈ ਸਭ ਕੁਝ ਫੂਕਿਆ ਗਿਆ।
ਕੀ ਮੰਗ ਕਰਦੇ?
ਮੰਗ ਮਹਾਰਾਜ ਇਹ ਕਰਨਾ ਵੀ ਦੇਖੀਏ ਮੌਕਾ ਦੇਖੀਏ ਜੋ ਵੀ ਹੈ, ਮਤਲਬ ਸਰਕਾਰ ਮ- ਦਿੱਤੇ ਜਾ ਮੁਆਵਜ਼ਾ ਦਿੱਤਾ ਜਾ। ਚਲੋ ਮੇਰੇ ਤਾਂ ਇੰਜਣ ਵੀ ਫਕੋ ਗਏ ਨੇ ਵਿੱਚੇ ਹੀ ਸਭ ਕੁਝ, ਇੰਜਣ ਪਟੋਕੇ ਜੋ ਵੀ ਆ ਸਭ ਵਾਲਾ ਸਮਾਨ ਜੀ ਪੂਰਾ ਫਕੋਈਆ, ਅੰਦਰ ਰਾਸ਼ਨ ਆ ਦਾਣੇ ਸਭ ਕੁਝ ਫਕੋਈਆ। ਸਾਰੇ ਅਸੀਂ ਦੋ ਤਿੰਨ ਕੁਆਂਟਲ ਉਹ ਫਕੋਈ, ਕਣਕ ਫਕੋ ਗਈ ਅੰਦਰ ਲਾਈ ਦੀ ਸੀ।
ਹਾਂਜੀ, ਕੀ ਹੋਇਆ ਜੀ?
ਹਾਂਜੀ ਮਹਾਰਾਜ ਜੀ, ਇੱਧਰ ਅੱਗ ਲੱਗਦੀ ਆਈ, ਮੈਂ ਵੀ ਇੱਥੇ ਹੀ ਰੋਟੀ ਖਾਣ ਗਿਆ ਸੀ ਘਰ, ਆਉਂਦੇ ਨੂੰ ਦੇਖਿਆ ਤੇ ਅੱਗ ਲੱਗ ਪਈ। ਇੱਧਰੋਂ ਆਈ ਤੇ ਸਭ ਕੁਛ ਅੰਦਰ ਸਮਾਨ ਫਕੋ ਗਿਆ, ਬਿਸਤਰਾ ਮੰਜਾ ਸਭ ਕੁਛ। ਇੱਕ ਬੋਰੀ ਕਣਕ ਦੀ ਸੀ ਅੰਦਰ, ਉਹ ਵੀ ਬੱਚਿਆਂ ਵਾਸਤੇ। ਅਸੀਂ ਇੱਥੇ ਝੁੰਮਰ ਦੇ ਵਾਸੀ ਰਹਿਣ ਵਾਲੇ ਹਾਂ, ਬੱਚੇ ਵੀ ਕੰਨੇ ਹੀ। ਅਤੇ ਅਸੀਂ ਸਰਕਾਰ ਕੋਲ ਇਹ ਮੁਆਵਜ਼ਾ ਮੰਗਣਾ ਚਾਹੁੰਦੇ ਹਾਂ। ਤੂੜੀ ਵੀ ਹੈ ਸੀ, ਉਹ ਵੀ ਫਕੋਈ, ਪੰਜ ਰੀਪਰ ਸੀ। ਅਤੇ ਹੁਣ ਡੰਗਰੇ ਸਾਡੇ ਕੋਲ ਕੋਈ ਚਾਰਾ ਨਹੀਂ ਪਾਣੇ ਖਾਣੇ ਵਾਸਤੇ ਵੀ ਨਹੀਂ। ਤਾਂ ਅਸੀਂ ਸਰਕਾਰ ਕੋਲ ਇਹ ਹੱਥ ਜੋੜੀ ਬੇਨਤੀ ਵੀ ਨਾ ਆਪਣੇ ਖਾਣੇ ਜੋਗਾ ਕੋਈ ਢੰਗ ਦੇ ਨਾਲ ਡੰਗਰੇ ਵਾਸਤੇ। ਅਤੇ ਅਸੀਂ ਸਰਕਾਰ ਇਹੀ ਸਰਕਾਰ ਕੋਲ ਮੁਆਵਜ਼ਾ ਮੰਗਦੇ ਹਾਂ ਵੀ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਦਾ ਸਾਨੂੰ ਮੁਆਵਜ਼ਾ ਦੇਣਾ ਚਾਹੀਦਾ।
ਜੀ, ਪਿੰਡ ਮਨਵਾਲ ਦਾ ਰਹਿਣ ਵਾਲਾ ਹੂੰ। ਮੇਰਾ ਸ- ਝੁੰਮਰ ਸਾਰਾ ਫਕੋਈ ਹੈ ਜੀ, ਕੋਈ ਚੀਜ਼ ਨਹੀਂ ਇੱਕ ਬਾਹਰ ਨਿਕਲੀ। ਬੂਟੇ ਬਾਟੇ ਜਿੰਨੇ ਵੀ ਲਾਏ ਸਭ ਫਕੋਈ ਹੈ, ਮੂਸਲ ਫਕੋਈ ਆ, ਗੀਰੇ ਫਕੋਈ ਹੈ।
ਹਾਂਜੀ, ਇਹ ਮੇਰੇ ਪਿੰਡ ਨਿਆਲ ਦਾ ਜੀ, ਨੁਕਸਾਨ ਬਹੁਤ ਹੋਇਆ ਇਹਦਾ। ਤੂੜੀ ਫਕੋ ਗਈ ਇਹਦੀ, ਕੋਈ ਵੀਹ ਕੁ ਟਰਾਲੀਆਂ ਅੰਦਰ ਦਾਣਾ ਫੱਕਾ ਸੀ ਜੋ ਰੱਖ ਰਖਾਣ ਇਹਨਾਂ ਦਾ ਇੱਥੇ ਹੀ ਘਰ ਦਾ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਨਾ ਕਿ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਏ, ਇਹਨਾਂ ਦੀ ਮਦਦ ਕੀਤੀ ਜਾਏ।
ਹੋਰ ਕਿੰਨਾ ਕੁ ਨੁਕਸਾਨ ਹੋਇਆ ਲਾਗੇ ਜੀ?
ਹੋਰ ਪੰਜ ਸੱਤ ਘਰ ਨੇ ਇੱਥੇ ਜਿਹੜੇ ਜਿਹਨਾਂ ਦੇ ਡੰਗਰ ਡੁੰਗਰ ਫੂਕੇ ਗਏ ਨੇ।
ਪ੍ਰਸ਼ਾਸਨ ਤੋਂ ਕੀ ਉਮੀਦ ਕਰਨਾ ਚਾਹੁੰਦੇ ਹੋ?
ਮੌਕਾ ਦੇ ਕੇ ਪ੍ਰਸ਼ਾਸਨ ਜਾਂਚ ਕਰਾਵੇ ਕਿੱਦਾਂ ਅੱਗ ਲੱਗੀ ਹੈ, ਜਾਂ ਇਹਨਾਂ ਦੀ ਮਦਦ ਕਰੇ।
ਠੀਕ।